ਦਾ। ਤੇ ਦੂਜੇ ਪਾਸੇ ਅੱਜ ਨਾਲ ਹੀ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਵੀ ਹੈ ਤੇ ਅੱਜ SGPC ਵਰਸਸ ਦਮਦਮੀ ਟਕਸਾਲ ਹੋ ਗਿਆ। ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਪ੍ਰਦਰਸ਼ਨਕਾਰੀ ਇਕੱਠੇ ਹੋਏ ਨੇ। ਦਮਦਮੀ ਟਕਸਾਲ ਦੇ ਸਮਰਥਕ ਅਤੇ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਥੋੜੀ ਦੇਰ ਦੇ ਵਿੱਚ SGPC ਦਫ਼ਤਰ ਦੇ ਵੱਲ ਰੋਸ ਮਾਰਚ ਕੀਤਾ ਜਾਣਾ। SGPC ਦੇ ਮੁੱਖ ਦਫ਼ਤਰ ਨੇੜੇ ਪਹੁੰਚ ਕੇ ਧਰਨਾ ਦਿੱਤਾ ਜਾਣਾ। ਦਰਅਸਲ ਦਮਦਮੀ ਟਕਸਾਲ ਦੇ ਵੱਲੋਂ ਜਥੇਦਾਰਾਂ ਨੂੰ ਹਟਾਏ ਜਾਣ ਦੇ ਖਿਲਾਫ ਇਹ ਪ੍ਰਦਰਸ਼ਨ ਹੈ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਕਰੀਬ 12 ਵਜੇ ਸ਼ੁਰੂ ਹੋਣਾ ਹੈ, ਪਰ ਦੂਜੇ ਪਾਸੇ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਇਹ ਇਕੱਠ ਸੱਦਿਆ ਗਿਆ ਏ। ਜਥੇਦਾਰ ਹਟਾਏ ਗਏ ਸੀ ਤਖਤ ਸ੍ਰੀ akal takhat ਸਾਹਿਬ ਦੇ ਗਿਆਨੀ ਰਘਬੀਰ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗਿਆਨੀ ਸੁਲਤਾਨ ਸਿੰਘ। ਹਾਲਾਂਕਿ ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਹਟਾਇਆ ਗਿਆ, ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੇਵਾਵਾਂ ਤੋਂ ਸੇਵਾ ਮੁਕਤ ਕੀਤਾ ਗਿਆ ਤੇ ਇਸੇ ਦੇ ਖਿਲਾਫ ਗਿਆਨੀ ਜੋ ਹਟਾਏ ਗਏ ਨੇ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਇਸੇ ਦੇ ਖਿਲਾਫ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਮੁਖੀ ਦੇ ਵੱਲੋਂ ਇਕੱਠ ਸੱਦਿਆ ਗਿਆ ਏ। ਤਸਵੀਰਾਂ ਤੁਹਾਨੂੰ ਅਸੀਂ ਗੋਲਡਨ ਗੇਟ ਦੀਆਂ ਦਿਖਾ ਰਹੇ ਹਾਂ। ਗੋਲਡਨ ਗੇਟ ਦੇ ਉੱਤੇ ਇਹ ਦਮਦਮੀ ਟਕਸਾਲ ਦੇ ਨਾਲ ਸੰਬੰਧਿਤ ਲੋਕ, ਸਮਰਥਕ, ਸਿੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਦੂਜੇ ਪਾਸੇ SGPC ਦੇ ਦਫ਼ਤਰ ਦੀਆਂ ਤਸਵੀਰਾਂ, ਜਿੱਥੇ ਥੋੜੀ ਦੇਰ ਦੇ ਵਿੱਚ ਬਜਟ ਇਜਲਾਸ ਦੀ ਸ਼ੁਰੂਆਤ ਹੋਣੀ ਹੈ। ਹਾਲਾਂਕਿ ਕੁਝ ਸ਼੍ਰੋਮਣੀ ਕਮੇਟੀ ਮੈਂਬਰ ਵੀ ਵਿਰੋਧ ਕਰ ਸਕਦੇ ਨੇ। ਕਰੀਬ 42 ਨੇਤਾ ਜਥੇਦਾਰਾਂ ਨੂੰ ਦੁਬਾਰਾ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਮਤੇ ਤੇ ਸਾਈਨ ਵੀ ਕਰ ਦਿੱਤੇ ਨੇ। ਦੋ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ, ਦੋ ਵੱਖ-ਵੱਖ ਤਸਵੀਰਾਂ ਨੇ। ਇੱਕ ਪਾਸੇ ਦਮਦਮੀ ਟਕਸਾਲ ਨਾਲ ਸੰਬੰਧਿਤ ਅਤੇ ਸਿੱਖ ਜਥੇਬੰਦੀਆਂ ਨਾਲ ਸੰਬੰਧਿਤ ਲੋਕ ਗੋਲਡਨ ਗੇਟ ਪਹੁੰਚ ਰਹੇ ਨੇ ਅੰਮ੍ਰਿਤਸਰ। ਨਪਿੰਦਰ ਬਰਾੜ ਮੇਰੇ ਸਹਿਯੋਗੀ ਗੋਲਡਨ ਗੇਟ ਅੰਮ੍ਰਿਤਸਰ ਤੋਂ ਲਾਈਵ ਜੁੜੇ ਨੇ। ਨਪਿੰਦਰ, ਇਸ ਵੇਲੇ ਮਾਹੌਲ ਜਾਣਨਾ ਚਾਹੁੰਦੇ ਹਾਂ, ਹਾਲਾਂਕਿ ਇਹ ਇਸ ਨੂੰ ਦੇਖਿਆ ਕਿਵੇਂ ਜਾਵੇ, ਕਿਉਂਕਿ ਇੱਕ ਪਾਸੇ ਸਿੱਖਾਂ ਦੀ ਸਿਰਮੌਰ ਸੰਸਥਾ SGPC ਹੈ, ਦੂਜੇ ਪਾਸੇ ਦਮਦਮੀ ਟਕਸਾਲ ਦਾ ਵੀ ਆਪਣਾ ਇਤਿਹਾਸ ਰਿਹਾ। ਬਾਬਾ ਦੀਪ ਸਿੰਘ ਪਹਿਲੇ ਮੁਖੀ ਸੀ, ਜਰਨੈਲ ਸਿੰਘ ਭਿੰਡਰਾਂਵਾਲਾ ਵੀ 14ਵੇਂ ਮੁਖੀ, ਹੁਣ ਹਰਨਾਮ ਸਿੰਘ ਖਾਲਸਾ ਨੇ। ਹਰਨਾਮ ਸਿੰਘ ਖਾਲਸਾ ਦੇ ਵੱਲੋਂ ਕਿਹਾ ਗਿਆ ਕਿ ਜਥੇਦਾਰ ਜਿਹੜੇ ਹਟਾਏ ਗਏ ਨੇ ਬਹਾਲ ਕੀਤੇ ਜਾਣ। ਤਾਂ ਅੱਜ ਦਮਦਮੀ ਟਕਸਾਲ ਵਰਸਿਸ SGPC ਕਿਉਂ ਹੋ ਰਿਹਾ ਹੈ?
ਮਾਨ ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਲਗਾਤਾਰ ਇਸ ਤਰ੍ਹਾਂ ਦਾ ਵਿਰੋਧ ਹੈ ਜਿਹੜਾ ਉਹ ਸ਼ੁਰੂ ਹੋਇਆ ਔਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਮੋਹਰਾ ਨੇ ਸਾਫ਼ ਤੌਰ ਤੇ ਐਲਾਨ ਕੀਤਾ ਸੀ, ਇੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਇਕੱਠ ਕੀਤਾ ਗਿਆ ਸੀ ਔਰ ਅੱਜ ਸਮਾਂ ਦਿੱਤਾ ਗਿਆ ਕਿਉਂਕਿ ਅੱਜ ਬਜਟ ਇਜਲਾਸ SGPC ਦਾ, ਤਾਂ ਅਜਿਹੇ ਦੇ ਵਿੱਚ ਸਾਫ਼ ਤੌਰ ਤੇ ਐਲਾਨ ਕਰ ਦਿੱਤਾ ਗਿਆ ਸੀ ਕਿ ਅੰਦਰ SGPC ਦਾ ਇਜਲਾਸ ਹੋਏਗਾ ਤਾਂ ਬਾਹਰ ਅਸੀਂ ਪ੍ਰਦਰਸ਼ਨ ਕਰਾਂਗੇ। ਤਾਂ ਉਸ ਪ੍ਰਦਰਸ਼ਨ ਦੀ ਤਿਆਰੀ ਇੱਥੇ ਤੁਸੀਂ ਦੇਖ ਰਹੇ ਹੋ ਜੀ, ਗੋਲਡਨ ਗੇਟ ਜਿਹੜਾ ਇੱਕ ਤਰ੍ਹਾਂ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਜਦੋਂ ਤੁਸੀਂ ਦਾਖਲ ਹੋਣਾ ਤਾਂ ਤੁਹਾਡਾ ਸਵਾਗਤ ਇਹੀ ਗੋਲਡਨ ਗੇਟ ਕਰਦਾ। ਤਾਂ ਗੋਲਡਨ ਗੇਟ ਤੋਂ ਐਨ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਣਾ ਸ਼ੁਰੂ ਹੋ ਗਿਆ।
ਤੁਹਾਨੂੰ ਵਹੀਕਲਾਂ ਦਾ ਇਕੱਠ ਹੈ ਜਿਹੜਾ ਇੱਥੇ ਨਜ਼ਰ ਆਏਗਾ, ਤੁਹਾਨੂੰ ਖਾਲਸਾਈ ਜਿਹੜੀਆਂ ਝੰਡੀਆਂ ਉਹ ਨਜ਼ਰ ਆਉਣਗੀਆਂ। ਤਾਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਜਿਹੜੇ ਪੰਥਕ ਆਗੂ ਨੇ ਉਹ ਨਜ਼ਰ ਆ ਰਹੇ ਨੇ। ਬਾਬਾ ਹਰਨਾਮ ਸਿੰਘ ਜੀ ਖਾਲਸਾ ਧੁੰਮਾ ਹੋਰਾਂ ਨੇ ਪਹੁੰਚਣਾ ਔਰ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਣੀ ਉਹ ਪਹੁੰਚ ਚੁੱਕੇ ਨੇ। jathedar ਬਲਜੀਤ ਸਿੰਘ ਦਾਦੂਵਾਲ ਹੋਣੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਪ੍ਰਦਰਸ਼ਨ ਹੈ, ਕਿਸ ਤਰ੍ਹਾਂ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਜਾਂ ਫਿਰ ਕੀ ਲੱਗਦਾ ਹੈ ਕਿ ਅੱਜ ਜਦੋਂ ਇਹ ਇਕੱਠ ਕੀਤਾ ਜਾਣਾ ਤਾਂ ਉਸ ਦਾ ਰਿਐਕਸ਼ਨ ਕੀ ਹੋਵੇਗਾ? ਕਿਉਂਕਿ ਦੂਜੇ ਪਾਸੇ ਅਸੀਂ ਦੇਖਿਆ ਕਿ SGPC ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਹੜਾ ਉਹਨਾਂ ਦਾ ਫੈਸਲਾ ਹਾਲੇ ਤੱਕ ਕਿਤੇ ਨਾ ਕਿਤੇ ਬਦਲਣ ਵਾਲੀ ਸਥਿਤੀ ਜਿਹੜੀ ਆ ਨਜ਼ਰ ਨਹੀਂ ਆਉਂਦੀ। ਤਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਹੋਣੀ, jathedar ਬਲਜੀਤ ਸਿੰਘ ਦਾਦੂਵਾਲ ਹੋਣੀ ਪਹੁੰਚ ਗਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਆ। ਤਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jathedar ਸਾਹਿਬ, jathedar ਸਾਹਿਬ, ਇਕੱਠ ਜਿਹੜਾ ਹੈਗਾ ਬੁਲਾਇਆ ਗਿਆ ਅੱਜ, ਅਸੀਂ ਦੇਖ ਰਹੇ ਹਾਂ ਕਿ 12 ਵਜੇ ਦਾ ਸਮਾਂ ਹੈ ਤੇ ਹਲੇ ਘੰਟਾ ਕੁ ਰਹਿੰਦਾ ਤੇ ਇਕੱਠ ਨਜ਼ਰ ਆਉਣ ਲੱਗਾ।
ਫਤਿਹ ਜੀ, ਫਤਿਹ। ਹਾਂਜੀ,
ਇਸ ਇਕੱਠ ਦਾ ਸੁਨੇਹਾ ਕੀ ਜਾਏਗਾ ਔਰ ਇਸ ਇਕੱਠ ਨੂੰ ਦੇਖਦੇ ਕਿਵੇਂ? ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ ਕਿ ਪੰਥ ਨੂੰ ਆਪਸ ਦੇ ਵਿੱਚ ਵੀ ਜਿਹੜਾ ਹੈਗਾ ਲੜਾਉਣ ਦੀ ਕੋਸ਼ਿਸ਼ ਹੈ, ਆਪਸ ਦੇ ਵਿੱਚ ਵੀ ਕਹਿੰਦੇ ਦਰਾਰ ਪੈਦਾ ਹੋ ਰਹੀ ਹੈ ਔਰ ਉਹਦਾ ਅਸਰ ਜਿਹੜਾ ਕੋਈ ਬਹੁਤਾ ਸਹੀ ਨਹੀਂ ਪਏਗਾ।
ਦੇਖੋ, ਜਿਹੜੀ ਜ਼ਿੰਮੇਵਾਰ ਧਿਰ ਹੁੰਦੀ ਹੈ, ਜਿਹੜੇ ਸੱਤਾ ਤੇ ਕਾਬਜ ਹੁੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਵੱਡੀ ਹੁੰਦੀ ਹੈ ਕਿ ਉਹਨਾਂ ਨੇ ਇਸ ਦਰਾੜ ਨੂੰ ਜਾਂ ਇਸ ਟਕਰਾਅ ਨੂੰ ਰੋਕਣਾ ਹੁੰਦਾ। ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਟਕਰਾਅ ਨਹੀਂ ਆ। ਜਦੋਂ ਹਾਲਾਤ ਇੰਨੇ ਬਦ ਤੋਂ ਬਦਤਰ ਬਣਾ ਦਿੱਤੇ badal ਪਰਿਵਾਰ ਨੇ ਕਿ ਸਾਡੀਆਂ ਸਾਰੀਆਂ ਸੰਸਥਾਵਾਂ ਦਾ ਘਾਣ ਕਰ ਦਿੱਤਾ, ਸਾਰੇ ਸਿਧਾਂਤਾਂ ਦਾ ਘਾਣ ਕਰ ਦਿੱਤਾ। ਇੱਕ akal takhat ਸਾਹਿਬ ਹੀ ਤਾਂ ਹੈ ਪੰਥ ਕੋਲੇ, ਤੇ ਜੇ akal takhat ਸਾਹਿਬ ਦੀਆਂ ਮਾਨ ਮਰਿਆਦਾਵਾਂ, ਪਰੰਪਰਾਵਾਂ ਨੂੰ ਵੀ ਇਸ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਤੇ ਪਿੱਛੇ ਸਾਡੇ ਕੋਲ ਬਚਦਾ ਕੀ ਹੈ? ਸੋ ਇਸ ਕਾਰਨ ਕਰਕੇ ਮੈਂ ਸਮਝਦਾ ਕਿ ਅੱਜ ਵੱਡੇ ਗੁਨਾਹ ਹੋਏ ਆ, ਤਾਂ ਕਰਕੇ ਹੀ ਉਹਨਾਂ ਦੇ ਸਾਰੇ ਸਾਥੀ ਇੱਕ ਇੱਕ ਕਰਕੇ ਪਾਸੇ ਹੋਏ। ਤੁਸੀਂ ਦੇਖੋ, 14 ਤਰੀਕ ਦਾ ਜਿਹੜਾ ਪੰਥਕ ਇਕੱਠ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਮੈਂ ਉੱਥੇ ਸੰਬੋਧਨ ਕਰਦਿਆਂ ਕਿਹਾ ਸੀ ਕਿ ਦੇਖੋ, ਆ ਚਰਨਜੀਤ ਸਿੰਘ ਬਰਾੜ ਬੈਠੇ ਆ, ਇਹ ਤਾਂ ਸੁਖਬੀਰ ਸਿੰਘ badal ਦਾ ਪਰਛਾਵਾਂ ਸੀ। ਚੰਦੂ ਮਾਜਰਾ ਸਾਹਿਬ ਬੈਠੇ, ਵਡਾਲਾ ਸਾਹਿਬ ਬੈਠੇ ਆ, ਉਹ ਸਾਰੇ ਜਿੰਨੇ ਆਗੂ ਉੱਥੇ ਆਏ ਸੀ, ਇੱਕ ਇੱਕ ਕਰਕੇ ਸਾਰੇ ਸੁਖਬੀਰ ਸਿੰਘ badal ਤੋਂ ਕਿਉਂ ਪਾਸੇ ਹੋਏ, badal ਪਰਿਵਾਰ ਤੋਂ? ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਦਾ ਰਹੀ ਸਦਾ ਉਹਨਾਂ ਦੇ ਨਾਲ, ਜਦੋਂ ਤੋਂ ਸੱਤਾ ਵਿੱਚ ਸੀਗੇ, ਜਦੋਂ ਸ਼ੁਰੂਆਤ ਹੋਈ ਉਦੋਂ ਤੋਂ ਲੈ ਕੇ ਐਂਡ ਤੱਕ, ਹੁਣ ਤੱਕ ਉਹਨਾਂ ਦਾ ਸਾਥ ਦਿੱਤਾ ਹਰ ਵੇਲੇ ਸ਼੍ਰੋਮਣੀ akali dal ਦਾ, ਔਰ ਨੰਗਾ ਚਿੱਟਾ ਹੋ ਕੇ ਸਾਥ ਦਿੱਤਾ। ਪਰ ਅੱਜ ਜੇ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਵੀ ਉਹਨਾਂ ਤੋਂ ਪਾਸੇ ਹੋ ਕੇ ਪੰਥ ਨੂੰ ਅਪੀਲ ਕਰ ਰਹੇ ਆ ਕਿ ਸਿਧਾਂਤ ਮਲੀਆ ਮੇਟ ਕਰ ਰਹੇ, ਆਪਾਂ ਇਹਨਾਂ ਨੂੰ ਬਚਾਉਣਾ, ਤਾਂ ਕੋਈ ਵੱਡੇ ਗੁਨਾਹ ਤਾਂ ਜ਼ਰੂਰ ਹੋਏ ਆ ਨਾ। ਸੋ ਇਸ ਕਾਰਨ ਕਰਕੇ ਅੱਜ ਉਹਨਾਂ ਨੇ ਆਵਾਜ਼ ਦਿੱਤੀ ਆ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀਆਂ ਦੋ ਇਲੈਕਟਡ ਸੰਸਥਾਵਾਂ ਨੇ SGPC ਤੋਂ ਬਾਅਦ, ਉਹਨਾਂ ਨੇ ਵੀ ਇਸ ਕਾਲ ਦਾ ਸਮਰਥਨ ਕੀਤਾ ਕਿ ਜੋ ਦਮਦਮੀ ਟਕਸਾਲ ਵੱਲੋਂ ਸੱਦਾ ਦਿੱਤਾ ਗਿਆ, ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਆਪਣੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਜਨਰਲ ਹਾਊਸ ਨੂੰ, ਮੈਂਬਰ ਸਾਹਿਬਾਨਾਂ ਨੂੰ ਇਹ ਅਪੀਲ ਕਰਨੀ ਹੈ ਕਿ ਉਹ ਅੰਦਰ ਅੱਜ ਬਜਟ ਇਜਲਾਸ ਆ, ਤੋਂ ਆਪਣੇ ਜਿਹੜੀ ਸਿਧਾਂਤਾਂ ਨੂੰ, ਆਪਣੀਆਂ ਪਰੰਪਰਾਵਾਂ ਨੂੰ ਵੇਖਦੇ ਹੋਏ ਅੰਦਰ ਆਵਾਜ਼ ਬੁਲੰਦ ਕਰਨ ਕਿ ਜੋ ਐਗਜ਼ੈਕਟਿਵ ਵੱਲੋਂ ਪਿਛਲੇ ਸਮੇਂ ਮਤੇ ਪਾਸ ਕੀਤੇ ਗਏ ਆ ਜਾਂ ਜਿਹੜੇ ਹਾਲਾਤ ਅੱਜ ਤੱਕ ਬਣੇ ਆ, ਉਹ ਮਤੇ ਰੱਦ ਕਰਨ। ਤੇ ਮਤੇ ਪਹਿਲਾਂ ਵੀ ਰੱਦ ਹੁੰਦੇ ਆਏ ਆ। ਜਦੋਂ ਸੌਦਾ ਸਾਧ ਦਾ ਮਾਫੀਨਾਮਾ ਸੀ, ਉਹ ਵੀ ਪੰਥ ਦੇ ਦਬਾਅ ਅੱਗੇ ਰੱਦ ਕਰਨਾ ਪਿਆ। ਔਰ ਜਿਸ ਤਰ੍ਹਾਂ 90 ਲੱਖ ਤੋਂ ਵੱਧ ਰੁਪਈਆ ਗੁਰੂ ਦੀਆਂ ਗੋਲਕਾਂ ਦਾ, ਉਹ ਵੀ ਪੰਥ ਦੇ ਦਬਾਅ ਅੱਗੇ ਤੇ akal takhat ਦੇ ਹੁਕਮ ਅੱਗੇ ਜਿਹੜਾ ਸੁਖਬੀਰ ਸਿੰਘ badal ਨੂੰ ਗੁਰੂ ਕੀ ਗੋਲਕ 'ਚ ਭਰਨਾ ਪਿਆ। ਸੋ ਇਸੇ ਤਰੀਕੇ ਨਾਲ ਅਸੀਂ ਅੱਜ ਦਾ ਤੁਸੀਂ ਦੇਖ ਰਹੇ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ ਅਜੇ ਦਿੱਤੇ ਹੋਏ ਸਮੇਂ ਤੋਂ ਘੰਟਾ।
ਅੱਛਾ jathedar ਸਾਹਿਬ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਕੀ ਰੂਪਰੇਖਾ ਰਹਿਣ ਵਾਲੀ ਹੈ ਤਾਂ ਕਿ ਸੰਗਤ ਨੂੰ ਪਤਾ ਲੱਗ ਸਕੇ?
ਦੇਖੋ, ਅੱਜ ਦਾ ਕੇਵਲ ਸ਼ਾਂਤਮਈ ਇਹੀ ਸੰਦੇਸ਼ ਆ ਜਿਹੜਾ ਉਸ ਸੰਸਥਾ ਤੱਕ, ਸਾਡੀ ਸ਼੍ਰੋਮਣੀ ਸੰਸਥਾ ਤੱਕ, ਕਿ ਪੰਥ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਦਾ। ਪੰਥ ਦੀਆਂ ਸੰਸਥਾਵਾਂ ਜਿਹੜੀਆਂ ਦਮਦਮੀ ਟਕਸਾਲ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਟੇਟ ਦੀ ਇੱਕ ਸੰਸਥਾ, ਇਲੈਕਟਡ ਸੰਸਥਾ ਆ, ਵੀ ਇਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੈ ਕਿ ਜੋ ਤੁਸੀਂ ਮਨਮਾਨੀਆਂ ਕਰ ਰਹੇ ਹੋ, ਇਹਨਾਂ ਮਨਮਾਨੀਆਂ ਨੂੰ ਰੋਕਿਆ ਜਾਵੇ, ਸਿਧਾਂਤ ਬਣਾਏ ਜਾਣ, ਮਰਿਆਦਾਵਾਂ ਬਣਾਈਆਂ ਜਾਣ, ਪਰੰਪਰਾਵਾਂ ਬਣਾਈਆਂ ਜਾਣ, ਜਿਸ ਕਾਰਨ ਕਰਕੇ ਜਿਹੜਾ ਸਾਰਾ ਜਿਹੜਾ ਹੁਣ ਦਾ ਜਿਹੜੇ ਹਾਲਾਤ ਪੈਦਾ ਹੋਏ, ਇਹਨਾਂ ਹਾਲਾਤਾਂ ਤੇ ਕਾਬੂ ਪਾ ਕੇ ਤੇ ਖਾਲਸੇ ਕੇ ਬੋਲਬਾਲੇ ਹੋਣ, ਸਿਧਾਂਤ ਜਿਹੜੇ ਉਹ ਬਰਕਰਾਰ ਰਹਿਣ।
ਅੱਛਾ, ਕੀ ਲੱਗਦਾ ਹੈ ਇਹਦਾ ਅੱਜ ਵਾਲੇ ਇਸ ਪ੍ਰੋਗਰਾਮ ਦਾ ਰਿਐਕਸ਼ਨ ਕੀ ਰਹੇਗਾ? ਕਿਉਂਕਿ ਹਾਲੇ ਤੱਕ ਤਾਂ ਕੋਈ ਉਧਰੋਂ ਨਹੀਂ ਨਜ਼ਰ ਆਉਂਦਾ ਕਿ ਉਹ ਕੋਈ ਫੈਸਲਾ ਬਦਲਣ ਵਾਲੀ ਗੱਲ ਉਸ ਪਾਸੇ ਕੋਈ ਨਜ਼ਰ ਨਹੀਂ ਆਇਆ। ਲੱਗਦਾ ਤੁਹਾਨੂੰ ਕਿ ਕੋਈ ਅੱਜ ਦੇ ਇਸ ਇਕੱਠ ਦਾ ਕੋਈ ਅਸਰ ਦੇਖਣ ਨੂੰ ਮਿਲੇਗਾ?
ਬਿਲਕੁਲ, ਜੇਕਰ ਉਹ ਨਹੀਂ ਇਸ ਚੀਜ਼ ਤੋਂ ਬਦਲਦੇ ਤੇ ਇਹਦਾ ਮਤਲਬ ਉਹ ਖੁਦ ਹੀ ਨਹੀਂ ਚਾਹੁੰਦੇ ਕਿ ਪੰਥ ਇਕੱਠਾ ਰਹੇ, ਉਹ ਖੁਦ ਹੀ ਨਹੀਂ ਚਾਹੁੰਦੇ ਕਿ ਪੰਥਕ ਸੰਸਥਾਵਾਂ ਦਾ ਮਾਣ ਸਨਮਾਨ ਬਹਾਲ ਹੋਵੇ, ਪਰੰਪਰਾਵਾਂ ਮਰਿਆਦਾਵਾਂ ਬਹਾਲ ਹੋਣ। ਤੁਸੀਂ ਦੇਖੋਗੇ ਅੱਜ ਦਾ ਇਕੱਠ ਜਿਹੜਾ ਹੋ ਰਿਹਾ ਵਾ, ਇਸ ਦਾ ਸੁਨੇਹਾ ਜਿਹੜਾ ਤੁਹਾਨੂੰ ਸ਼ਾਮ ਤੱਕ ਪਤਾ ਲੱਗੇਗਾ ਕਿ ਇਹਦਾ ਅਸਰ ਕੀ ਪੈਂਦਾ ਵਾ। ਇਹਦਾ ਅਸਰ ਉਹਨਾਂ ਨੂੰ ਅਵਸ਼ ਕਬੂਲਣਾ ਪਊਗਾ।
ਅੱਛਾ, ਕੌਣ ਕੌਣ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਇਸ ਦਾ ਹਿੱਸਾ ਹੋਣਗੀਆਂ ਜੀ ਅੱਜ?
ਦੇਖੋ, ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਵੱਲੋਂ ਸੱਦਾ ਦਿੱਤਾ ਗਿਆ ਸੀਗਾ। ਆ ਤੁਸੀਂ ਦੇਖ ਰਹੇ ਕਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ ਔਰ ਦੋ ਇਲੈਕਟਡ ਸੰਸਥਾਵਾਂ ਨੇ SGPC ਤੋਂ ਬਾਅਦ ਵੱਡੀ ਸੰਸਥਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਆਪਣੀ ਟੀਮ ਨਾਲ ਪਹੁੰਚ ਗਏ ਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਪਹੁੰਚਿਆ ਹੋਇਆ ਸਾਥੀਆਂ ਸਮੇਤ। ਸੋ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਖ, ਸੰਤ ਸਮਾਜ ਜਿਹੜਾ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ।
ਜੀ ਜੀ, ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਕਾਲਕਾ ਜੀ ਹੋਣੀ ਵੀ ਪਹੁੰਚ ਗਏ ਨੇ, ਜਿਸ ਤਰ੍ਹਾਂ ਹੁਣੇ jathedar ਬਲਜੀਤ ਸਿੰਘ ਦਾਦੂਵਾਲ ਹੋਣੀ ਕਹਿ ਰਹੇ ਸੀ। ਕਾਲਕਾ ਸਾਹਿਬ, ਕਿਸ ਤਰ੍ਹਾਂ ਦੇਖੀਏ ਅੱਜ ਇਹ ਇਕੱਠ ਬੁਲਾਇਆ ਜਾ ਰਿਹਾ? ਪਹਿਲਾਂ ਮੈਂ jathedar ਸਾਹਿਬ ਹੋਰਾਂ ਨਾਲ ਵੀ ਗੱਲਬਾਤ ਕਰ ਰਿਹਾ ਸੀ। ਕੀ ਲੱਗਦਾ ਹੈ, ਸੁਨੇਹਾ ਦੇਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਵੱਡਾ ਇਕੱਠ ਬੁਲਾ ਲਿਆ ਗਿਆ, ਇਸ ਇਕੱਠ ਦਾ ਰਿਐਕਸ਼ਨ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਇਹਦਾ ਅਸਰ ਕੀ ਹੋਏਗਾ, ਸੁਨੇਹਾ ਕੀ ਜਾਏਗਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਥ, ਕਿਉਂਕਿ ਵਾਰੀ-ਵਾਰੀ ਗੱਲ ਚਾਹੇ ਕੋਈ ਧਿਰ ਹੋਵੇ, ਕਹਿੰਦੇ ਆ ਕਿ ਪੰਥ ਇਕੱਠਾ ਹੋਵੇ, ਪਰ ਨਾਲ ਇਹ ਵੀ ਕਿਹਾ ਜਾਂਦਾ ਕਿ ਜਿਹੜੀ ਦੂਜੀ ਧਿਰ ਹੈ ਉਹ ਪੰਥ ਦੇ ਵਿੱਚ ਦਰਾਰ ਪੈਦਾ ਕਰ ਰਹੀ ਹੈ। ਉਹ ਦੋਨੇ ਤਰ੍ਹਾਂ ਤਿੰਨੇ ਜਿੰਨੀਆਂ ਵੀ ਹੋਣ, ਉਹ ਸਾਰਿਆਂ ਦਾ ਇਹੀ ਕਰੀਬ ਕਰੀਬ ਅਲਫਾਜ਼ ਹੁੰਦੇ ਨੇ।
ਦੇਖੋ, ਸਾਰੀ ਦੁਨੀਆ ਨੂੰ ਪਤਾ ਹੈ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਹੱਥਾਂ ਦੇ ਵਿੱਚ ਖੇਡ ਰਹੀ ਹੈ, ਜਿੱਥੋਂ ਉਹਦਾ ਸੰਚਾਲਨ ਹੋ ਰਿਹਾ ਔਰ ਜਿਹੜੇ ਜਿਹੜੇ ਉਹਨਾਂ ਨੇ ਫੈਸਲੇ ਲਏ ਨੇ, ਅੱਜ ਪੂਰੇ ਸੰਸਾਰ ਭਰ ਦੇ ਸਿੱਖਾਂ ਦੇ ਵਿੱਚ ਉਹਦਾ ਰੋਸ ਹੈ। ਔਰ ਇਹ ਅੱਜ ਰੋਸ ਦਾ ਕਾਰਨ ਹੈ ਕਿ ਸਾਡਾ ਸਭ ਤੋਂ ਜਿਹੜੀ ਮੈਂ ਕਹਿ ਸਕਦਾ ਕਿ ਸ਼ਾਨ ਮਤਾ ਜਿਹੜੀ ਟਕਸਾਲ ਹੈ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੁਣਾਂ ਨੇ ਕਾਲ ਲਈ ਹੈ ਔਰ ਇਹ ਕਾਲ ਲੈ ਕੇ ਸਾਰੇ ਪੰਥ ਨੂੰ ਉਹਨਾਂ ਨੇ ਇਕੱਠਾ ਕੀਤਾ ਕਿ ਅਸੀਂ ਜਿਹੜੇ ਜਥੇਦਾਰਾਂ ਦੇ ਖਿਲਾਫ ਜੋ ਫੈਸਲੇ ਲਏ ਗਏ ਨੇ, ਜਥੇਦਾਰਾਂ ਨੂੰ ਹਟਾਉਣ ਦਾ ਜਿਹੜਾ ਵਿਧੀ ਵਿਧਾਨ ਹੈ ਉਹਨੂੰ ਛਿੱਕੇ ਟੰਗਿਆ ਹੋਇਆ, ਉਹਦੇ ਉੱਤੇ ਕੋਈ ਐਸੀ ਮੋਹਰ ਨਹੀਂ ਲਾਈ ਜਾ ਰਹੀ, ਕਿਉਂਕਿ ਇਹ ਵਿਧਾਨ ਬਣਾਉਣ ਦਾ ਖਰੜਾ ਜਿਹੜਾ ਹੈ ਉਹ ਤਿਆਰ ਹੋ ਕੇ ਵਿਧਾਨਤੀ ਸਾਹਿਬ ਦੇ ਸਮੇਂ ਦਾ ਪਿਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਮਨਮਾਨੀ ਔਰ ਮਨਮਰਜ਼ੀ ਜਿਹੜੀ ਕਰਨੀ ਹੈ ਉਹ ਉਹਨਾਂ ਦੇ ਹੱਥੋਂ ਚਲੇ ਜਾਂਦੀ ਹੈ। ਸੋ ਇਹ ਜਿਹੜਾ ਨੁਕਸਾਨ ਹੋ ਰਿਹਾ ਕੌਮ ਦੇ ਵਿੱਚ, ਅੱਜ ਕੌਮ ਇਕੱਠੀ ਹੋਈ ਹੈ। ਬਾਬਾ ਹਰਨਾਮ ਸਿੰਘ ਹੋਣਾਂ ਨੇ ਜਿਹੜੀ ਕਾਲ ਦਿੱਤੀ ਹੈ ਔਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਪੰਥਕ ਉਹਨਾਂ ਜਥੇਬੰਦੀਆਂ ਦੇ ਨਾਲ ਆ ਕੇ ਖੜੇ ਹੋਏ ਹਾਂ ਜਿਹੜੀ akal takhat ਸਾਹਿਬ ਦੀ ਸਿਧਾਂਤਾਂ ਤੇ ਪਹਿਰਾ ਦਿੰਦੀ ਹੈ, ਔਰ ਸਾਰਿਆਂ ਦੇ ਨਾਲ ਮਿਲ ਕੇ ਅੱਜ ਅਸੀਂ ਇਸ ਰੋਸ ਧਰਨੇ ਦੇ ਵਿੱਚ ਸ਼ਾਮਿਲ ਹੋਏ।
ਅੱਛਾ, ਇੱਕ ਚੀਜ਼ ਸਮਝਣੀ ਚਾਹਾਂਗੇ ਜੀ, SGPC ਦੇ ਪ੍ਰਧਾਨ ਹਰਜਿੰਦਰ ਸਿੰਘ dhami ਹੋਰਾਂ ਦਾ ਅਸਤੀਫਾ ਔਰ ਉਹਨਾਂ ਦੀ ਵਾਪਸੀ, ਇਸ ਨੂੰ ਲੈ ਕੇ ਵੀ ਕਾਫੀ ਸਵਾਲ ਚੁੱਕੇ ਗਏ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜਦੋਂ ਜਥੇਦਾਰ ਸ਼੍ਰੀ akal takhat ਸਾਹਿਬ ਉਸ ਵੇਲੇ ਗਿਆਨੀ ਰਘਬੀਰ ਸਿੰਘ ਹੋਣੀ ਉਹ ਸੀਗੇ ਔਰ ਉਹਨਾਂ ਨੇ ਜਾ ਕੇ ਅਪੀਲ ਕੀਤੀ ਸੀ, ਕਹਿੰਦੇ ਉਦੋਂ ਤਾਂ ਉਹ ਆਏ ਨਹੀਂ, ਮੰਨੇ ਨਹੀਂ, ਉਹਨਾਂ ਨੇ ਇਨਕਾਰ ਕਰਤਾ, ਪਰ ਫਿਰ ਕਹਿੰਦੇ ਜਦੋਂ ਸੁਖਬੀਰ ਸਿੰਘ badal ਹੋਣੀ ਗਏ ਤਾਂ ਉਹ ਝੱਟ ਮੰਨ ਜਾਂਦੇ ਨੇ। ਇਹ ਉਹਨਾਂ ਦੇ ਆਪਣੇ ਪੁਰਾਣੇ ਸਾਥੀ ਰਹੇ charanjit brar ਹੋਰਾਂ ਨੇ ਕੱਲ੍ਹ ਕਿਹਾ।
ਦੇਖੋ, ਇਹ ਗੱਲ ਤੇ ਜਵਾਬ ਤੁਸੀਂ ਆਪ ਹੀ ਦਿੱਤਾ ਕਿ ਜਦ ਜਥੇਦਾਰਾਂ ਸਾਹਿਬ ਦੇ ਕਹਿਣ ਦੇ ਉੱਤੇ dhami ਸਾਹਿਬ ਨੇ ਅਸਤੀਫਾ ਜਿਹੜਾ ਵਾਪਸ ਨਹੀਂ ਦਿੱਤਾ ਸੀ, ਤੇ ਇਹਨਾਂ ਨੂੰ ਇਸ ਵਕਤ ਵੀ ਅਸਤੀਫਾ ਵਾਪਸ ਨਹੀਂ ਦੇਣਾ ਚਾਹੀਦਾ ਸੀ। ਮਗਰ ਅੰਦਰ ਖਾਤੇ ਕੀ ਗੱਲਾਂ ਹੋਈਆਂ ਨੇ, ਕੀ ਕਮਿਟਮੈਂਟਸ ਹੋਈਆਂ ਨੇ, ਕੀ ਲੈਣ ਦੇਣ ਹੋਇਆ, ਇਹਦੇ ਬਾਰੇ ਤੇ ਕੋਈ ਨਹੀਂ ਕਹਿ ਸਕਦੇ। ਮਗਰ dhami ਸਾਹਿਬ ਨੇ ਅੱਜ ਆਪਣਾ ਚਿਹਰਾ ਜਿਹੜਾ ਹੈ ਉਹ ਸੰਗਤ ਦੇ ਅੱਗੇ ਦਿਖਾਤਾ ਹੈ ਕਿ ਉਹ ਵੀ akali dal ਦੇ ਜਿਹੜੇ ਸੁਪਰੀਮੋ ਨੇ, ਮੈਂ ਪ੍ਰਧਾਨ ਤੇ ਨਹੀਂ ਕਵਾਂਗਾ, ਸਰਦਾਰ ਸੁਖਬੀਰ ਸਿੰਘ badal, ਜਿਨ੍ਹਾਂ ਕਰਕੇ ਅੱਜ ਇੱਕ ਸ਼ਖਸੀਅਤ ਕਰਕੇ ਸਮੁੱਚਾ ਪੰਜਾਬ ਕੀ ਸਮੁੱਚੇ ਕੌਮ ਦੇ ਵਿੱਚ ਇਹ ਜਿਹੜਾ ਆਪਸ ਵਿੱਚ ਜਿਹੜਾ ਫਾੜ ਪਿਆ ਹੋਇਆ, ਉਹਨਾਂ ਦੇ ਕਹਿਣ ਦੇ ਉੱਤੇ ਉਹਨਾਂ ਦੇ ਨਾਲ ਚੱਲੇ ਨੇ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲ ਰਹੇ ਨੇ। ਔਰ ਜਿਹੜਾ ਪਿਛੋਕੜ ਦੱਸ ਰਿਹਾ, ਉਹ ਹਮੇਸ਼ਾ ਹੀ ਦੱਸ ਰਿਹਾ ਕਿ ਜਦ ਵੀ akali dal ਦੇ ਪ੍ਰਧਾਨ ਰਹੇ ਸਰਦਾਰ ਸੁਖਬੀਰ ਸਿੰਘ badal ਨੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਵਿੱਚ ਇੰਟਰਫੇਅਰ ਕੀਤੀ ਹੈ, ਇਹਦਾ ਨਿਗਾਰ ਹੀ ਆਇਆ, ਇਹਦੇ ਕਦੀ ਅੱਗੇ ਵੱਲ ਨਹੀਂ ਵਧੀ ਔਰ ਇਹ ਨਿਗਾਰ ਜਿਹੜਾ ਹੈ ਹੋਰ ਵਧੇਗਾ।
ਆਖਰੀ ਟਿੱਪਣੀ ਮੈਂ ਚਾਹਾਂਗਾ, ਆਖਰੀ ਕਮੈਂਟ, ਕਿ ਕੀ ਲੱਗਦਾ ਅੱਜ ਦੇ ਇਸ ਰੋਸ ਮਾਰਚ ਦਾ, ਕਿਉਂਕਿ ਇੱਥੋਂ ਤੁਸੀਂ ਰੋਸ ਮਾਰਚ ਕਰਦੇ ਹੋਏ ਜਾਣਾ ਹੈ, ਤਾਂ ਉਹਦਾ ਤੁਹਾਨੂੰ ਕੀ ਲੱਗਦਾ ਅਸਰ, ਕੋਈ ਸੁਨੇਹਾ ਪਹੁੰਚ ਪਾਏਗਾ? ਤੁਹਾਨੂੰ ਲੱਗਦਾ ਹੈ ਕਿ SGPC ਆਪਣੇ ਫੈਸਲੇ ਤੋਂ ਪਿੱਛੇ ਹਟ ਸਕਦੀ ਹੈ?
ਦੇਖੋ, ਪੁਰਾਣੀ ਕਹਾਵਤ ਹੈ, ਜਿਹੜੀ ਆਵਾਮ ਦੀ ਆਵਾਜ਼ ਹੈ ਉਹ ਨਗਾੜੇ ਤੋਂ ਉੱਚੀ ਹੁੰਦੀ ਹੈ। ਇਹ ਆਵਾਮ ਪੂਰਾ ਜਿਹੜਾ ਪੰਥ ਇਕੱਠਾ ਹੋ ਰਿਹਾ, ਇਹਦੀ ਆਵਾਜ਼, ਇਹਦੀ ਗੂੰਜਾਂ ਬੜੀਆਂ ਦੂਰ ਤੱਕ ਪੈਣਗੀਆਂ। ਇਹ ਸਿਰਫ ਇਹੀ ਨਹੀਂ ਹੈ ਕਿ ਇੱਥੋਂ ਜਿਹੜੀ ਨੇੜੇ ਰਹਿੰਦੀ ਹੈ ਅੰਮ੍ਰਿਤਸਰ ਤੋਂ ਜਥੇਬੰਦੀਆਂ ਇੱਥੇ ਪਹੁੰਚੀ ਹੈ, ਇਹ ਦੂਰ ਦੁਰਾਡੇ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜਾ ਸਿੱਖ ਬੈਠਾ ਉਹ ਸਾਰਾ ਅੱਜ ਦੇਖ ਰਿਹਾ ਕਿ ਇਹਦਾ ਜਿਹੜਾ ਇਸ ਰੋਸ ਦਾ ਸੰਗਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਂਦੀ ਹੈ ਔਰ ਅਗਰ ਕਮੇਟੀ ਨੇ ਅਗਰ ਕੋਈ ਇਸ ਫੈਸਲਾ ਇਹੋ ਜਿਹੇ ਹੱਕ 'ਚ ਨਹੀਂ ਲਿਆ, ਤਾਂ ਮੈਨੂੰ ਲੱਗਦਾ ਕਿ ਵਾਕਈ ਇਹ ਤੋਂ ਪਤਾ ਚੱਲਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਹੀਂ ਚਾਹੁੰਦੀ ਕਿ ਪੰਥ ਇਕੱਠਾ ਹੋਵੇ।
ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ ਕਿ ਵੱਡਾ ਇਕੱਠ ਹੋਣਾ ਸ਼ੁਰੂ ਹੋ ਗਿਆ, ਖਾਸ ਕਰਕੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਦਾਅਵਾ ਕਰਦੇ ਨੇ ਕਿ ਅੱਜ ਇੱਕ ਵੱਡਾ ਇਕੱਠ ਆ ਜਿਹੜਾ ਉਹ ਸੁਨੇਹਾ ਦੇਣ ਦੀ ਕੋਸ਼ਿਸ਼ ਹੈ। ਤੇ ਨਾਲ ਇਹ ਵੀ ਕਹਿੰਦੇ ਨੇ ਕਿ ਇਹ ਜਦੋਂ ਇੱਕ ਵੱਡਾ ਇਕੱਠ ਹੋ ਕੇ ਸੁਨੇਹਾ ਦੇਵੇਗਾ ਤਾਂ ਫੈਸਲਾ ਬਦਲਣਾ ਹੋਵੇਗਾ, ਪਰ ਕੀ ਸਥਿਤੀ ਰਹੇਗੀ, ਕੀ ਹਾਲਾਤ ਰਹਿਣਗੇ, ਫੈਸਲਾ ਬਦਲੇਗਾ ਨਹੀਂ ਬਦਲੇਗਾ, ਇਹ ਤਾਂ ਸਮਾਂ ਦੱਸੇਗਾ। Back to studio.
Brar ਮੇਰੇ ਸਹਿਯੋਗੀ ਗੋਲਡਨ ਗੇਟ ਤੋਂ ਲਾਈਵ ਜੁੜੇ ਹੋਏ ਸੀ, ਤਸਵੀਰਾਂ ਤੁਹਾਨੂੰ ਦਿਖਾਈਆਂ। ਦੂਜੇ ਪਾਸੇ teja singh samundri hall ਦੇ ਵਿੱਚ ਥੋੜੀ ਦੇਰ ਦੇ ਵਿੱਚ ਹੀ ਬਜਟ ਇਜਲਾਸ ਦੀ ਸ਼ੁਰੂਆਤ ਹੋਣੀ ਹੈ ਤੇ ਇਧਰ ਦਮਦਮੀ ਟਕਸਾਲ, DSGMC Delhi, Shiromani Gurdwara management committee, Haryana Shiromani Gurdwara management committee, ਤਿੰਨ ਵੱਡੀਆਂ ਜਥੇਬੰਦੀਆਂ, ਦਮਦਮੀ ਟਕਸਾਲ, ਹਰਿਆਣਾ ਦੇ ਨਾਲ ਸੰਬੰਧਿਤ ਗੁਰਦੁਆਰਾ ਕਮੇਟੀ, DSGMC, HSGMC, ਸਾਰੇ ਵੱਡੇ ਆਗੂ ਪਹੁੰਚ ਰਹੇ ਨੇ। jathedar ਬਲਜੀਤ ਸਿੰਘ ਦਾਦੂਵਾਲ, ਹਰਮੀਤ ਸਿੰਘ ਕਾਲਕਾ ਸਮੇਤ ਤੇ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਇਹ ਕਾਲ ਦਿੱਤੀ ਗਈ। ਗੱਲ ਇਹ ਹੈ ਕਿ ਜਥੇਦਾਰਾਂ ਨੂੰ ਜੋ ਹਟਾਇਆ ਗਿਆ, ਉਹਨਾਂ ਦੀ ਮੁੜ ਬਹਾਲੀ ਦੀ ਮੰਗ ਕੀਤੀ ਜਾ ਰਹੀ।